ਹਮ ਅਵਗੁਣ ਭਰੇ, ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ। ਤੇਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਟ ਕੀਰਤ ਕੀ। ਗੁਰ ਰਾਮਦਾਸ ਰਾਖੋ ਸਰਣਾਈ। ਇਕ ਅਰਦਾਸ ਪਾਟ ਕੀਰਤ ਕੀ। ਗੁਰ ਰਾਮਦਾਸ ਰਾਖੋ ਸਰਣਾਈ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਆਠ ਪਹਿਰ ਸੰਗੀ ਬਟਵਾਰੇ। ਕਰ ਕਿਰਪਾ ਪ੍ਰਭ ਲਏ ਨਿਵਾਰੇ। ਆਠ ਪਹਿਰ ਸੰਗੀ ਬਟਵਾਰੇ।
ਕਰ ਕਿਰਪਾ ਪ੍ਰਭ ਲਏ ਨਿਵਾਰੇ। ਐਸਾ ਹਰ ਰਸ ਰਮਹੁ ਸਭ ਕੋਏ। ਸਰਬ ਕਲਾ ਪੂਰਨ ਪ੍ਰਭ ਸੋਏ। ਰਹਾਉ। ਮਹਾ ਤਪਤ ਸਾਗਰ ਸੰਸਾਰ, ਪ੍ਰਭ ਖਿਨ ਮਹਿ ਪਾਰ ਉਤਾਰਨ ਹਾਰ। ਅਨਕ ਬੰਧਨ ਤੋਰੇ ਨਹੀਂ ਜਾਹੇ, ਸਿਮਰਤ ਨਾਮ ਮੁਕਤ ਫਲ ਪਾਹੇ। ਉਕਤ ਸਿਆਣਪ ਇਸ ਤੇ ਕਛ ਨਾਹੇ, ਕਰ ਕਿਰਪਾ ਨਾਨਕ ਗੁਣ ਗਾਹੇ। ਉਕਤ ਸਿਆਣਪ ਇਸ ਤੇ ਕਛ ਨਾਹੇ, ਕਰ ਕਿਰਪਾ ਨਾਨਕ ਗੁਣ ਗਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਆਖੀਏ ਜੀ ਸਤਨਾਮ ਸ਼੍ਰੀ ਵਾਹਿਗੁਰੂ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਇਹ ਪਾਵਨ ਪਵਿੱਤਰ ਸ਼ਬਦ ਜਿਸ ਦਾ ਪਾਠ ਆਪ ਗੁਰੂ ਕੀ ਸੰਗਤ ਨੇ ਸਰਵਣ ਕੀਤਾ ਹੈ, ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ ਰਾਗ ਗੌੜੀ ਦੇ ਵਿੱਚ ਉਚਾਰਨ ਕੀਤਾ ਹੋਇਆ ਪਵਿੱਤਰ ਸ਼ਬਦ ਹੈ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ ਇੱਕ ਸੌ ਛਿਆਨਵੇਂ ਤੇ ਸੁਭਾਏਮਾਨ ਹੈ। ਹਜ਼ੂਰ ਕਹਿੰਦੇ ਨੇ ਕਿ ਐਸਾ ਹਰ ਰਸ ਰਮਹੁ ਸਭ ਕੋਏ। ਰਹਾਉ ਵਾਲੇ ਅੰਮ੍ਰਿਤ ਬਚਨ ਏ ਕਿ ਐਸਾ ਹਰ ਰਸ ਰਮਹੁ ਸਭ ਕੋਏ, ਸਰਬ ਕਲਾ ਪੂਰਨ ਪ੍ਰਭ ਸੋਏ। ਕਹਿੰਦੇ ਨੇ ਭਾਈ ਐਸੇ ਵਾਹਿਗੁਰੂ ਦੇ ਨਾਮ ਦਾ ਰਸ ਮਾਣੋ ਜਿਹੜਾ ਸਰਬ ਕਲਾ ਸਮਰੱਥ ਹੈ।
ਅਵਤਾਰਾਂ ਨੂੰ ਵੀ ਆਖਿਆ ਕੋਈ ਚੌਦਾਂ ਕਲਾ ਸਮਰੱਥ ਹੈ, ਕੋਈ ਸੋਲਾਂ ਕਲਾ ਸਮਰੱਥ ਹੈ। ਜਦੋਂ ਉਸ ਵਾਹਿਗੁਰੂ ਦੀ ਗੱਲ ਕੀਤੀ ਤੇ ਆਖਿਆ ਉਹ ਸਰਬ ਕਲਾ ਸਮਰੱਥ ਹੈ। ਤੇ ਹਜ਼ੂਰ ਕਹਿੰਦੇ ਨੇ ਐਸਾ ਹਰ ਰਸ, ਉਹ ਵਾਹਿਗੁਰੂ ਜਿਹੜਾ ਸਮਰੱਥ ਹੈ ਉਹਦਾ ਰਸ, ਉਹਦੇ ਨਾਮ ਦਾ ਰਸ ਵੀ ਇਹੋ ਜਿਹਾ ਹੈ। ਸਾਹਿਬ ਕਹਿੰਦੇ ਨੇ ਉਹਦਾ ਰਸ ਵੀ ਐਸਾ ਹੀ ਹੈ ਕਿ ਉਹਦਾ ਰਸ ਜਿਹਨੂੰ ਆ ਗਿਆ, ਜਿਹਨੇ ਉਹ ਵਾਹਿਗੁਰੂ ਦੇ ਨਾਮ ਦਾ ਰਸ ਚੱਖ ਲਿਆ ਨਾ। ਹਜ਼ੂਰ ਕਹਿੰਦੇ ਨੇ ਕਿ ਆਨ ਰਸਾ ਜੇਤੇ ਤੈਂ ਚਾਖੇ, ਜਿਹਨੇ ਰਸ ਚੱਖ ਲਿਆ ਉਹਦਾ ਜ਼ਿਕਰ ਤਾਂ ਸਤਿਗੁਰਾਂ ਨੇ ਕੀਤਾ। ਕਹਿਣ ਲੱਗੇ ਉਹਦੀ ਅਵਸਥਾ ਕਿਹੋ ਜਿਹੀ ਹੈ ਕਿ ਜਿਹੜਾ ਦੁਨਿਆਵੀ ਰਸ ਚੱਖਦਾ ਰਿਹਾ ਉਹਦੀ ਅਵਸਥਾ ਕਿਹੋ ਜਿਹੀ ਹੈ। ਪਹਿਲਾ ਬਚਨ ਕੀਤਾ ਆਨ ਰਸਾ ਜੇਤੇ ਤੈਂ ਚਾਖੇ, ਕਹਿਣ ਲੱਗੇ ਜਿੰਨੇ ਦੁਨੀਆ ਦੇ ਰਸ ਚੱਖ ਲਏ ਨੇ, ਨਿਮਖ ਨਾ ਤ੍ਰਿਸ਼ਨਾ ਤੇਰੀ ਲਾਥੇ। ਇੱਕ ਨਿਮਖ ਮਾਤਰ, ਪਲ ਮਾਤਰ ਵੀ ਉਹ ਤ੍ਰਿਸ਼ਨਾ ਦੂਰ ਨਹੀਂ ਕਰ ਸਕੇ, ਪਰ ਚਾਖਤ ਹੋਏ ਰਹੇ ਵਿਸਮਾਦ। ਫਿਰ ਸਾਹਿਬ ਕਹਿੰਦੇ ਨੇ ਜੇ ਕਿਤੇ ਨਾਮ ਦਾ ਰਸ ਚੱਖ ਲਏ, ਆਨ ਰਸਾ ਜੇਤੇ ਤੈਂ ਚਾਖੇ, ਨਿਮਖ ਨਾ ਤ੍ਰਿਸ਼ਨਾ ਤੇਰੀ ਲਾਥੇ, ਹਰ ਰਸ ਕਾ ਤੂੰ ਚਾਖੇ ਸਾਦ। ਹੁਣ ਕਹਿੰਦੇ ਨੇ ਜੇ ਕਿਤੇ ਵਾਹਿਗੁਰੂ ਦੇ ਨਾਮ ਦਾ ਰਸ ਚੱਖ ਲਏ ਤੇ ਚਾਖਤ ਹੋਏ ਰਹੇ ਵਿਸਮਾਦ, ਕਿ ਦੁਨਿਆਵੀ ਰਸਾਂ ਤੋਂ ਉੱਪਰ ਉੱਠ ਜਾਏਗਾ। ਨਹੀਂ ਤੇ ਮਨੁੱਖ ਵਿਕਾਰਾਂ ਦਾ ਰਸ ਲੈ ਰਿਹਾ, ਔਗਣਾਂ ਦਾ ਰਸ ਲੈ ਰਿਹਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਰਾਗ ਸ਼੍ਰੀ ਰਾਗ ਦੇ ਵਿੱਚ ਇਹ ਅੰਮ੍ਰਿਤ ਬਚਨ ਹੈ, ਬੜਾ ਮਿੱਠਾ ਜਿਹਾ ਸ਼ਬਦ ਕਿ ਸਭ ਰਸ ਮਿੱਠੇ ਮੰਨਿਐ ਸੁਣਿਆ ਸਲੋਣੇ। ਕਹਿੰਦੇ ਨੇ ਵਾਹਿਗੁਰੂ ਤੇਰੇ ਨਾਮ ਦਾ ਰਸ ਮਾਣ ਲਵਾਂ ਤੇ ਉਹ ਕੈਸਾ ਹੈ? ਕਹਿੰਦੇ ਸਭ ਰਸ ਮਿੱਠੇ ਮੰਨਿਐ, ਜਦੋਂ ਤੇਰੇ ਨਾਮ ਨੂੰ ਮਨ ਦੇ ਵਿੱਚ ਮੰਨ ਲਿਆ ਨਾ, ਮਨ ਕਰਕੇ ਨਾਮ ਨੂੰ ਮੰਨਣ ਕਰ ਲਿਆ, ਤੇ ਇਹ ਮੈਨੂੰ ਇਸ ਤਰ੍ਹਾਂ ਲੱਗਦਾ ਮੈਂ ਦੁਨੀਆ ਦੇ ਤਮਾਮ ਮਿੱਠੇ ਰਸ ਵੀ ਚੱਖ ਲਏ ਨੇ। ਸਭ ਰਸ ਮਿੱਠੇ ਮੰਨਿਆ ਸੁਣਿਆ ਸਲੋਣੇ, ਤੇ ਜਦੋਂ ਕਿਤੇ ਤੇਰੀ ਕੀਰਤੀ ਨੂੰ ਸੁਣਦਾ ਨਾ, ਜਦੋਂ ਤੇਰੀ ਕੀਰਤੀ ਤੇਰੀ ਸਿਫਤੋ ਸਲਾਹ ਨੂੰ ਸੁਣਦਾ, ਹਜ਼ੂਰ ਕਹਿੰਦੇ ਨੇ ਮੈਨੂੰ ਸਲੋਣੇ ਲੂਣ ਵਾਲੇ ਨਮਕੀਨ ਪਦਾਰਥਾਂ ਦੇ ਰਸ ਵੀ ਆ ਰਹੇ ਨੇ। ਖੱਟ ਤੁਰਸ਼ੀ ਮੁਖ ਬੋਲਣਾ ਮਾਰਨ ਨਾਦ ਕੀਏ।
ਸਾਹਿਬ ਕਹਿੰਦੇ ਨੇ ਖੱਟ ਤੁਰਸ਼ੀ ਮੁਖ ਬੋਲਣਾ, ਤੇ ਜਦੋਂ ਮੂੰਹ ਤੋਂ ਬੋਲ ਬੋਲ ਕੇ ਕਿਤੇ ਸਤਨਾਮ ਵਾਹਿਗੁਰੂ ਜਾਂ ਉਹਦੀ ਸਿਫਤ ਸਲਾਹ ਦੀ ਬਾਣੀ ਬੋਲ ਬੋਲ ਕੇ ਮੈਂ ਪੜ੍ਹਦਾ ਨਾ, ਖੱਟ ਤੁਰਸ਼ੀ ਮੁਖ ਬੋਲਣਾ ਮਾਰਨ ਨਾਦ ਕੀਏ। ਹਜ਼ੂਰ ਕਹਿਣ ਲੱਗੇ ਮੁਖ ਬੋਲਣਾ ਖੱਟ ਤੁਰਸ਼ੀ ਨੇ, ਖੱਟੇ ਮਿੱਠੇ ਰਸ ਜਿਹੜੇ ਤੁਰਸ਼ ਰਸ ਨੇ, ਤੇ ਮਾਰਨ ਨਾਦ ਕੀਏ, ਉਹ ਆਵਾਜ਼ ਜਦੋਂ ਨਾਦ ਸ਼ਬਦ ਗੂੰਜਦਾ ਏ ਤੇ ਉਹ ਇਸ ਤਰ੍ਹਾਂ ਹੈ ਜਿਵੇਂ ਮਸਾਲਿਆਂ ਵਾਲੇ ਪਦਾਰਥਾਂ ਦਾ ਵੀ ਰਸ ਮੈਂ ਲੈ ਲਿਆ ਹੋਵੇ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਇਸ ਵਾਸਤੇ ਹਜ਼ੂਰ ਕਹਿੰਦੇ ਨੇ ਉਹ ਵਾਹਿਗੁਰੂ ਦੇ ਨਾਮ ਦਾ ਰਸ ਕਿਤੇ ਕਿਤੇ ਮਾਣ ਕੇ ਵੇਖ ਕਿ ਜਿਹਨੇ ਵਾਹਿਗੁਰੂ ਦੇ ਨਾਮ ਦਾ ਰਸ ਮਾਣ ਲਿਆ ਨਾ, ਉਹ ਐਸਾ ਹਰ ਰਸ ਹੈ। ਹਜ਼ੂਰ ਕਹਿੰਦੇ ਨੇ ਐਸਾ ਹਰ ਰਸ ਅਰਮੋ ਸਭ ਕੋਏ, ਭਾਈ ਹਰ ਕੋਈ ਉਹ ਵਾਹਿਗੁਰੂ ਦੇ ਨਾਮ ਦਾ ਰਸ ਕਿਤੇ ਮਾਣੋ। ਸਰਬ ਕਲਾ, ਉਹਦਾ ਰਸ ਵੀ ਐਸਾ ਹੀ ਜੇ ਜਿਵੇਂ ਉਹ ਸਰਬ ਕਲਾ ਸਮਰੱਥ ਹੈ ਨਾ, ਵਾਹਿਗੁਰੂ ਦੇ ਨਾਮ ਦਾ ਰਸ ਵੀ ਇੰਨਾ ਤਾਕਤ ਵਾਲਾ ਹੈ, ਉਹ ਕਿ ਦੁਨੀਆ ਦੇ ਰਸਾਂ ਕਸਾਂ ਤੋਂ ਜਿਹੜਾ ਹੈ ਉਹ ਮਨੁੱਖ ਨੂੰ ਬਚਾ ਲੈਂਦਾ ਹੈ। ਤੋ ਗੁਰਦੇਵ ਸੱਚੇ ਪਾਤਸ਼ਾਹ ਜੀ ਇਹ ਬਚਨ ਅੱਜ ਰਹਾਉ ਵਾਲੀ ਪੰਕਤੀ ਦੇ ਵਿੱਚ ਕਰ ਰਹੇ ਨੇ। ਇਸ ਤੋਂ ਜਿਹੜੇ ਅਗਲੇ ਬਚਨ ਨੇ ਹਜ਼ੂਰ, ਉਹ ਹਜ਼ੂਰ ਕਹਿੰਦੇ ਨੇ ਕਿ ਨਹੀਂ ਤੇ ਮਨੁੱਖ ਜੇ ਨਾਮ ਦੇ ਰਸ ਨਾਲੋਂ ਟੁੱਟਦਾ ਏ ਫਿਰ ਉਹ ਵਿਕਾਰਾਂ ਦਾ ਰਸ ਹੀ ਲੈਂਦਾ ਏ। ਸਾਹਿਬ ਕਹਿੰਦੇ ਨੇ ਆਠ ਪਹਿਰ ਸੰਗੀ ਬਟਵਾਰੇ, ਨਹੀਂ ਤੇ ਅੱਠੇ ਪਹਿਰ ਉਹ ਵੱਟ ਪਾਰੇ ਜਿਹੜੇ ਠੱਗ ਨੇ, ਜਿਹੜੇ ਰਾਹਗੀਰਾਂ ਨੂੰ ਲੁੱਟਣ ਵਾਲੇ ਜਿਵੇਂ ਬਟਵਾਰੇ ਨੇ, ਉਸ ਤਰ੍ਹਾਂ ਕਹਿੰਦੇ ਨੇ ਹਜ਼ੂਰ ਕਿ ਮਨੁੱਖ ਜਿਹੜਾ ਇਹਨਾਂ ਵਿਕਾਰਾਂ ਦਾ ਰਸ ਲੈ ਰਿਹਾ। ਆਠ ਪਹਿਰ ਸੰਗੀ ਬਟਵਾਰੇ, ਕਰ ਕਿਰਪਾ ਪ੍ਰਭ ਲਏ ਨਿਵਾਰੇ। ਜਿਹੜੇ ਨਾਮ ਰਸ ਦੇ ਵਿੱਚ ਲੱਗ ਗਏ ਉਹਨਾਂ ਨੂੰ ਹਜ਼ੂਰ ਕਹਿੰਦੇ ਕਰ ਕਿਰਪਾ ਪ੍ਰਭ ਲਏ, ਪ੍ਰਮਾਤਮਾ ਨੇ ਉਹਨਾਂ ਨੂੰ ਕਹਿੰਦੇ ਨੇ ਕਿਰਪਾ ਕਰਕੇ ਇਹਨਾਂ ਵਿਕਾਰਾਂ ਤੋਂ ਬਚਾਇਆ ਹੈ। ਇਸ ਲਈ ਬਾਣੀ ਦੇ ਵਿੱਚ ਇਹ ਗੱਲ ਜਿਹੜੀ ਹੈ ਉਹ ਬਾਰ-ਬਾਰ ਕਹੀ ਗਈ ਹੈ ਕਿ ਐਸਾ ਹਰ ਰਸ, ਕਿਉਂਕਿ ਇਹ ਰੋਜ਼ਾਨਾ ਅਸੀਂ ਨਿਤਨੇਮ ਦੇ ਵਿੱਚ ਵੀ ਪੜ੍ਹਦੇ ਹਾਂ ਕਿ ਰਸਨਾ ਕਿਸੇ ਹੋਰ ਰਸ ਦੇ ਵਿੱਚ ਲੱਗੀ ਪਈ ਹੈ। ਇਸੇ ਵਾਸਤੇ ਕਹਿਣਾ ਪੈ ਰਿਹਾ ਇਹ ਕਿ ਵਾਹਿਗੁਰੂ ਦੇ ਨਾਮ ਦਾ ਰਸ ਲੈ। ਬਿਖੈ ਬਾਚ ਹਰ ਰਾਚ ਸਮਝ ਮਨ ਬਉਰਾ ਰੇ। ਵਿਸ਼ਿਆਂ ਤੋਂ ਬਚ, ਗੁਰਦੇਵ ਜੀ ਕਹਿੰਦੇ ਨੇ ਕਿ ਵਿਸ਼ੇ ਵਿਕਾਰਾਂ ਤੋਂ ਬਚ ਕੇ ਬਿਖੈ ਬਾਚ ਹਰ ਰਾਚ ਤੇ ਵਾਹਿਗੁਰੂ ਦੇ ਨਾਮ ਦੇ ਵਿੱਚ ਕਿਤੇ ਰਚ ਮਿਚ ਜਾ।
ਸਾਹਿਬ ਕਹਿੰਦੇ ਨੇ ਕਿ ਉਹ ਨਾਮ ਦਾ ਰਸ ਆਪਣੇ ਜੀਵਨ ਦੇ ਵਿੱਚ ਭਰਨ ਦਾ ਯਤਨ ਕਰ। ਇਹ ਨਾਮ ਦਾ ਰਸ ਐਸਾ ਹੈ ਕਿ ਜੇ ਇਹ ਰਸ ਚੱਖ ਲਿਆ ਤੇ ਦੁਨੀਆ ਦੇ ਰਸ ਜਿਹੜੇ ਨੇ ਇਹ ਫਿੱਕੇ ਪ੍ਰਤੀਤ ਹੋਣ ਲੱਗ ਪੈਣਗੇ। ਫਿਰ ਇਹ ਹਜ਼ੂਰ ਨੇ ਬਾਰ-ਬਾਰ ਇਹ ਬਚਨ ਬਾਣੀ ਦੇ ਵਿੱਚ ਕਹੇ ਨੇ ਕਿ ਐਸਾ ਹਰ ਰਸ ਅਰਮਹੁ ਸਭ ਕੋਏ, ਕਿ ਭਾਈ ਇਹੋ ਜਿਹੇ ਵਾਹਿਗੁਰੂ ਦੇ ਨਾਮ ਦਾ ਰਸ ਚੱਖ, ਸਰਬ ਕਲਾ, ਉਹ ਪ੍ਰਮਾਤਮਾ ਜਿਹੜਾ ਹੈ ਉਹ ਸਰਬ ਕਲਾ ਸਮਰੱਥ ਹੈ, ਉਹਦਾ ਰਸ ਵੀ ਇੰਨਾ ਹੀ ਤਾਕਤ ਵਾਲਾ ਵੇ, ਇੰਨਾ ਹੀ ਸਮਰੱਥਾ ਵਾਲਾ ਵੇ, ਜਿਹੜਾ ਮਨੁੱਖ ਨੂੰ ਤਰ੍ਹਾਂ ਤਰ੍ਹਾਂ ਦੇ ਵਿਕਾਰਾਂ ਤੋਂ ਬਚਾ ਲੈਂਦਾ ਹੈ। ਤੇ ਗੁਰੂ ਮਹਾਰਾਜ ਦੇ ਇਹ ਬਚਨ ਜਿਹੜੇ ਨੇ ਇਹ ਰਾਗ ਗੌੜੀ ਦੇ ਵਿੱਚ ਹਜ਼ੂਰ ਨੇ ਉਚਾਰਨ ਕੀਤੇ ਨੇ ਕਿ ਐਸਾ ਹਰ ਰਸ ਰਮੋ ਸਭ ਕੋਏ, ਸਰਬ ਕਲਾ ਪੂਰਨ ਪ੍ਰਭ ਸੋਏ। ਉਹ ਸਰਬ